ਬਰੀਫਲੀ ਕੀ ਕਹਿਣਾ ਚਾਹੋਗੇ ਸਵਾਤੀ ਮਾਲੀਵਾਲ ਵਾਲੇ ਇਨਸੀਡੈਂਟ ਤੇ?
ਸਰ, ਮੈਂ ਇਹ ਕਹਿਣਾ ਚਾਹੁੰਦਾ, ਜਿਹੜੀਆਂ ਪੋਲੀਟੀਕਲ ਪਾਰਟੀਆਂ ਹੈ, ਇਹ ਦੂਜੇ ਤੇ ਅਟੈਕ ਕਰਨ ਨੂੰ ਬਹੁਤ ਹੋ ਜਾਂਦੀਆਂ, ਪਰ ਆਪਣੇ ਆਪ ਨੂੰ ਕਲੀਨ ਨਹੀਂ ਕਰਦੀਆਂ।
ਹੂੰ
ਇੱਕ ਮੈਂਬਰ ਪਾਰਲੀਮੈਂਟ ਜਿਹਨੂੰ ਬਣਾਇਆ ਹੋਵੇ, ਜਿਹਨੂੰ ਤੁਸੀਂ ਵਿਮਨ ਰਾਈਟਸ ਕਮਿਸ਼ਨ ਦਾ ਚੇਅਰਮੈਨ ਬਣਾਇਆ ਹੋਵੇ, you treat them with like this?
ਹੂੰ
And Simarjeet Singh Bains ਵਰਗੇ ਰੇਪਿਸਟ ਨੂੰ, ਜਿਹਨੇ ਉਸ ਲੇਡੀ ਨੂੰ ਟੋਰਮੈਂਟ ਕੀਤਾ, multiple cases all over India 'ਚ ਰਜਿਸਟਰ ਕਰਾਏ ਉਹਦੇ against to break her will, ਉਹਦੇ ਫਾਦਰ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਗਈ, ਉਹਨੂੰ ਸਾਡਾ ਜਿਹੜਾ ਕਾਂਗਰਸ ਦਾ ਸਭ ਤੋਂ ਵੱਡਾ ਲੀਡਰ ਰਾਹੁਲ ਗਾਂਧੀ, ਉਹ ਜੁਆਇਨ ਕਰਾ ਰਿਹਾ ਹੈ।
ਹੂੰ
ਬੇਅੰਤ ਸਿੰਘ ਦਾ ਪੋਤਾ ਕੇਤੀਆ ਕਹਿਣ ਵਾਲਾ ਉਹਨਾਂ ਦਾ ਮੰਤਰੀ ਰਿਹਾ। ਕਿ ਸਾਰੇ ਇੱਕੋ ਜਿਹੇ ਆ। ਬੀਜੇਪੀ ਵਾਲਿਆਂ ਨੂੰ ਫੜੋ, ਕੀ ਕੀ ਹੈ, ਉਹਨੂੰ ਮਿਨਿਸਟਰ ਰੱਖਿਆ ਹੋਇਆ ਜਿਹਦੇ ਤੇ ਐਲੀਗੇਸ਼ਨ ਲੱਗ ਰਹੀ ਹੈ, ਦੂਸਰੇ ਨੂੰ ਮੈਂਬਰ ਪਾਰਲੀਮੈਂਟ ਨੂੰ ਬੜੇ ਔਖੇ ਹੋ ਕੇ ਉਹਦੇ ਮੁੰਡੇ ਨੂੰ ਟਿਕਟ ਦਿੱਤੀ ਹੈ। ਮਤਲਬ ਕਿਸ ਕਿਸਮ ਦਾ ਹਾਲ ਹੈ?
ਪਰ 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 ਹਰੀਸ਼ ਰਾਏ ਜੀ, ਇਹਨਾਂ ਸਾਰਿਆਂ ਪਾਰਟੀਆਂ ਦਾ ਇਹ ਕਹਿਣਾ ਵਾ, ਉਹਨਾਂ ਦੀ ਮੈਂ ਡੈਵਲਸ ਐਡਵੋਕੇਟ ਪਲੇ ਕਰ ਰਿਹਾ, ਕਿ ਇਹਨਾਂ ਦੀ ਇਹਨਾਂ ਦੀ ਕਨਵਿਕਸ਼ਨ ਨਹੀਂ ਹੋਈ।
Then what right you have to speak against the others ਜਿਹਨਾਂ ਦੀ ਕਨਵਿਕਸ਼ਨ ਨਹੀਂ ਹੋਈ? How do you open your mouth? ਜਦ ਤੱਕ ਤੁਸੀਂ ਕੇਜਰੀਵਾਲ ਅੰਦਰ ਹੋਵੇ, ਉਹਦੀ ਕਨਵਿਕਸ਼ਨ ਨਹੀਂ ਹੋਈ।
ਹੂੰ
ਜਦ ਕਾਂਗਰਸਮੈਨ ਖਹਿਰੇ ਵਰਗੇ ਨੂੰ ਫੜ ਕੇ ਨਜਾਇਜ਼ ਕੇਸਾਂ 'ਚ ਅੰਦਰ ਕਰਦੇ ਹੋ, ਉਹਨਾਂ ਦੀ ਕਨਵਿਕਸ਼ਨ ਹੋਈ ਹੁੰਦੀ ਹੈ?
ਹੂੰ ਹੂੰ ਹੂੰ
Then why you speak against them?
Sure.
Then why Shiv Saran ਦੇ ਅਗੇਂਸਟ ਕਿਉਂ ਬੋਲਦੇ ਹੋ? ਉਹਦੀ ਕਨਵਿਕਸ਼ਨ ਹੋਈ ਹੈ?
ਹੂੰ
Then why ਹਰਿਆਣੇ ਦੇ ਮਿਨਿਸਟਰ ਸੰਦੀਪ ਦੇ ਅਗੇਂਸਟ ਬੋਲਦੇ ਹੋ? ਉਹਦੀ ਕਨਵਿਕਸ਼ਨ ਹੋਈ ਹੈ?
ਹੂੰ
ਮੋਰਲਿਟੀ ਵੀ ਕੁਝ ਹੁੰਦੀ ਹੈ।
ਸ਼ੋਰ,
ਇਲਜ਼ਾਮ ਲੱਗੇ ਤੇ ਲੋਕੀ ਅਸਤੀਫੇ ਦੇ ਦਿੰਦੇ ਆ।
ਬਿਲਕੁਲ ਠੀਕ ਹੈ। Thank you ਹਰੀਸ਼ ਰਾਏ ਜੀ, ਤੁਸੀਂ ਸਾਡੇ ਨਾਲ ਜੁੜੇ, ਆਪਣਾ ਵਿਊ ਪੁਆਇੰਟ ਸ਼ੇਅਰ ਕੀਤਾ। ਹਰੀਸ਼ ਰਾਏ ਢਾਂਡਾ ਸਾਬਕਾ ਐਮਐਲਏ ਰਹੇ ਨੇ, ਇਸ ਵੇਲੇ ਐਡਵੋਕੇਟ ਨੇ ਲੁਧਿਆਣਾ ਦੇ ਵਿੱਚ, ਉਹ ਆਪਣਾ ਵਿਊ ਇਸ ਮਸਲੇ ਦੇ ਉੱਤੇ ਸ਼ੇਅਰ ਕਰ ਰਹੇ ਸਨ।